ਤਾਂ ਸ਼ੰਭੂ ਬਾਰਡਰ ਦੇ ਉੱਪਰ ਖੜੇ ਆ, ਜਿਸ ਜਗ੍ਹਾ ਤੇ ਅਸੀਂ ਖੜੇ ਆ ਇੱਥੋਂ ਕੁਝ ਦੂਰੀ ਦੇ ਪਿੱਛੇ ਬੈਰੀਕੇਡ ਲੱਗੇ ਹੋਏ ਆ ਤੇ ਬੈਰੀਕੇਡਾਂ ਤੋਂ ਇਧਰਲੀ ਸਾਈਡ ਜਾਣੀ ਕਿ ਪੰਜਾਬ ਵਾਲੇ ਪਾਸੇ ਗੁਲਾਬ ਜਾਮਣਾ ਵੰਡੀਆਂ ਜਾ ਰਹੀਆਂ। ਕਾਰਨ ਕੀ ਆ ਉਹ ਵੀ ਦੱਸਦੇ ਆ, ਤੇ ਇਹ ਕਾਰਨ ਸੁਣ ਕੇ ਨਾ ਤੁਹਾਨੂੰ ਪਿਛਲਾ ਜਿਹੜਾ ਅੰਦੋਲਨ ਆ ਉਹ ਚੇਤੇ ਆਏਗਾ। ਰੀਜ਼ਨ ਕੀ ਆ ਆਪਾਂ ਬਾਈ ਤੋਂ ਜਾਣਦੇ। ਵੀਰੇ ਤੁਸੀਂ ਉਹ ਦੱਸੋ ਜੀ, ਇਹ ਗੁਲਾਬ ਜਾਮਣਾ ਵੰਡਣ ਦਾ ਕਾਰਨ ਕੀ ਆ?
ਆਪਣੇ ਘਰੇ ਪੋਤੀ ਹੋਈ ਹੈ ਜੀ 10 ਤਰੀਕ ਨੂੰ ਸਵੇਰੇ 6-7 ਵਜੇ।
ਅੱਛਾ ਵੀਰੇ, ਫਿਰ ਹੁਣ ਅੱਜ ਇੱਥੇ ਖੁਸ਼ੀ ਮਨਾ ਰਹੇ ਹੋ ਜੀ ਗੁਲਾਬ ਜਾਮਣਾ ਵੰਡੀਆਂ ਜਾ ਰਹੀਆਂ?
ਹਾਂ ਜੀ, ਖੁਸ਼ੀ ਮਨਾ ਰਹੇ ਜੀ ਗੁਲਾਬ ਜਾਮਣਾ ਵੰਡ ਕਾ ਆਪਣੀ ਪੋਤੀ ਕੇ ਜਨਮ ਦਿਨ ਕੀ, ਤਾਂ ਘਰਾਂ ਤੋਂ ਜਾ ਨਹੀਂ ਸਕਦੇ।
ਜਦੋਂ ਘਰ ਦੇ ਵਿੱਚ ਕਹਿੰਦੇ ਕੋਈ ਬੱਚਾ ਆਉਂਦਾ ਨਾ ਤਾਂ ਚਾਅ ਬਹੁਤ ਹੁੰਦਾ। ਤੁਸੀਂ ਦਾਦਾ ਹੋ ਤਾਂ ਦਾਦੇ ਨੂੰ ਤਾਂ ਬੜਾ ਚਾਅ ਹੁੰਦਾ ਨਾ ਕਿ ਪੋਤਿਆਂ ਨੂੰ ਜਾਂ ਪੋਤੀਆਂ ਨੂੰ ਕੰਧੇੜਿਆਂ ਤੇ ਖੜਾਈਏ ਹਨਾ।
ਜਦ ਨਾ
ਤੇ ਹੁਣ ਚਿਹਰਾ ਵੀ ਦੇਖਣਾ, ਹਜੇ ਫੋਨ ਫਾਨ ਤੇ ਦੇਖ ਲਿਆ ਚਿਹਰਾ, ਵੀਡੀਓ ਕਾਲ ਤੇ ਜਾਂ ਉਹ ਵੀ ਨਹੀਂ ਦੇਖ। ਇੱਕ ਅਹਿਮ ਗੱਲ ਇਹ ਆ ਕਿ ਅੱਜ ਕਿਸਾਨ ਆਗੂਆਂ ਦੀ ਇੱਕ ਮੀਟਿੰਗ ਆ, ਕੇਂਦਰ ਦੇ ਮੰਤਰੀ ਵੀ ਆ ਰਹੇ ਨੇ, ਡੱਲੇਵਾਲ ਸਾਹਿਬ ਉਹਨਾਂ ਨੇ ਜਾਣਕਾਰੀ ਦਿੱਤੀ, ਪੰਧੇਰ ਸਾਹਿਬ ਉਹਨਾਂ ਨੇ ਦੱਸਿਆ ਨਾ, ਜਿਵੇਂ ਕੱਲ ਮੀਟਿੰਗ ਵੀ ਹੋਈ ਹੈ ਇੱਕ ਜੋ ਪੰਜਾਬ ਸਰਕਾਰ ਨੇ ਅਰੇਂਜ ਕਰਵਾਈ ਸੀਗੀ ਕਿ ਮੀਟਿੰਗ ਕਿਸ ਤਰੀਕੇ ਕਰਵਾਈ ਜਾਣੀ ਹੈ, ਤਾਂ ਅੱਜ ਮੰਤਰੀ ਆ ਰਹੇ ਨੇ। ਉਮੀਦ ਹੈ ਕੁਛ ਕਿ ਅੱਜ ਕੋਈ ਸੁੱਖ ਸੁਨੇਹਾ ਮਿਲੇਗਾ, ਅੱਜ ਕੋਈ ਚੰਗੀ ਖਬਰ ਮਿਲੇਗੀ?
ਨਹੀਂ, ਚੰਗੀ ਖਬਰ ਮਿਲ ਜਾ ਬਹੁਤ ਵਧੀਆ। ਮਾਨੂੰ ਤਾਂ ਆਪਣੇ ਜਿਹੜੀ 12 ਮੰਗਾਂ ਆ ਉਹ ਪੂਰੀ ਹੋਣੇ ਦੇ ਮਤਲਬ ਆ, ਬਾਕੀ ਮਾਰਾ ਕੋਈ ਮਕਸਦ ਨਹੀਂ, ਹਮੇਂ ਤਾਂ ਸ਼ਾਂਤੀ ਕੇ ਬੈਠੇ ਆ ਜੇ।
ਅੱਛਾ ਵੀਰੇ, ਇਹ ਦੱਸੋ ਪੋਤੀ ਦਾ ਨਾਮ ਰੱਖ ਲਿਆ ਜਾਂ ਰੱਖਣਾ, ਜਾਂ ਫਿਰ ਕਿਸਾਨ ਅੰਦੋਲਨ ਦੇ ਨਾਲ ਕੋਈ ਯਾਦ ਤਾਂ ਨਹੀਂ ਜੋੜੀ ਹੈਗੀ?
ਨਹੀਂ, ਹਾਲੇ ਨਹੀਂ ਰੱਖਿਆ ਜੀ, ਕੋਈ ਸਲਾਹ ਦੇ ਦਿਓ ਮੰਨ ਲਾਂਗੇ।
ਅੱਛਾ ਵੀਰੇ, ਜ਼ਰੂਰ ਜ਼ਰੂਰ ਕਮੈਂਟਾਂ ਦੇ ਵਿੱਚ ਆਪਾਂ ਕਹਿ ਦਿੰਦੇ ਆ, ਜਿਹੜੇ ਵੀਰ ਵੀਡੀਓ ਦੇਖਣਗੇ ਨਾ ਕਮੈਂਟਾਂ ਦੇ ਵਿੱਚ ਜ਼ਰੂਰ ਵੀਰੇ ਸਲਾਹ ਦਿਓ ਤਾਂ ਕਿ ਵੀਰ ਹੁਣੀ ਨਾਮ ਨੂੰ ਲੈ ਕੇ ਜਾਂ ਜੋ ਇਹਨਾਂ ਦੇ ਮਨ ਦੇ ਵਿੱਚ ਵਿਚਾਰ ਆ ਜਾਂ ਤੁਹਾਡੇ ਮਨ 'ਚ, ਕਿਉਂਕਿ ਇੱਕ ਚੀਜ਼ ਵੀਰੇ ਪਿਛਲੀ ਵਾਰ ਅੰਦੋਲਨ ਜਦੋਂ ਚੱਲਿਆ ਉੱਥੇ ਅਸੀਂ ਬੜਾ ਰੰਗ ਦੇਖੇ ਨੇ ਨਾ ਕਿ ਕਿਸੇ ਦੇ ਘਰ ਦੇ ਵਿੱਚ ਵਿਆਹ ਧਰਿਆ ਸੀ, ਬਜ਼ੁਰਗ ਬਾਪੂ ਸੀਗੇ ਸਾਡੇ, ਭਾਵੇਂ ਇਕੱਲੀ ਇਕੱਲੀ ਧੀ ਦਾ ਵਿਆਹ ਸੀ ਜਾਂ ਪੋਤੀ ਦਾ ਵਿਆਹ ਸੀ, ਕਈ ਵਾਰੀ ਉਹ ਨਹੀਂ ਜਾ ਸਕੇ, ਤੁਹਾਡੇ ਵਰਗੇ ਜਿਹੜੇ ਵੀਰ ਸੀਗੇ ਹੋਰ ਉਹਨਾਂ ਤੋਂ ਨਹੀਂ ਜਾ ਹੋਇਆ ਹਨਾ। ਤਾਂ ਉਹ ਵੀ ਇੱਕ ਮੈਂ ਕਹਿੰਦਾ ਕਿ ਮੈਨੂੰ ਲੱਗਦਾ ਯਾਦ ਜਿਹੜੀ ਫਿਰ ਤੋਂ ਤਾਜ਼ਾ ਹੋ ਰਹੀ ਹੈ ਸ਼ਾਇਦ ਉਸੇ ਤਰੀਕੇ ਦੀ।
ਹਾਂ, ਮੈਂ ਮਹਿਸੂਸ ਕਰਿਆ ਜਦ ਮੇਰੇ ਪਾ ਬੇਟਾ ਹੋਇਆ ਸ਼ਾਇਦ ਇਤਨੀ ਖੁਸ਼ੀ ਨਹੀਂ ਹੁੰਦੀ ਜਿਨ੍ਹਾਂ ਪਾ ਪੋਤੇ ਪੋਤੀਆਂ ਹੈ ਆ, ਉਹ ਕੀ ਜ਼ਿਆਦਾ ਹੁਆ ਉਸ ਤੇ ਕਈ ਗੁਣਾ 10 20 50 ਗੁਣਾ ਜ਼ਿਆਦਾ ਹੁਆ।
ਜੀ ਹਾਂ
ਪਿੰਡ ਵਾਲਿਆਂ ਨੇ ਪੂਰਾ ਆਸ਼ਵਾਸਨ ਦਿਆ ਵਾ, ਬਹੁਤ ਸਾਰੇ ਆਪਣੇ ਆਏ ਵੇ ਪਿੰਡਾਂ ਦੇ ਬੰਦੇ ਵੀ ਜਿਹੜਾ ਵੀ ਘਰ ਮਾ ਤੇਰਾ ਖੇਤੀਬਾੜੀ ਦਾ ਕੰਮ ਹੋਵੇਗਾ ਹਮੇਂ ਆਪ ਕਰਾਵਾਂਗੇ।
ਜੀ ਜੀ ਜੀ। ਅੱਛਾ ਜੀ, ਪਿੰਡ ਵਾਲੇ ਸਾਥ ਮਤਲਬ ਸਾਂਭ ਲਿਆ ਕੰਮ ਤੁਹਾਡਾ।
ਪੂਰੇ ਪੂਰਾ ਸਾਥ ਹੈ ਜੀ, ਸਾਰੇ ਆ ਕਾ ਮਿਲ ਕਾ ਜਹਾਂ ਡੇਲੀ ਕੱਪੜੇ ਵੀ ਦੇਗਾ ਜਹਾਂ, ਕੱਪੜੇ ਪੁਰਾਣੇ ਲੇਗਾ ਵੀ ਜਹਾਂ, ਨੇੜਾ ਆਪਣਾ ਪਿੰਡ ਹੈ 12 ਕਿਲੋਮੀਟਰ, ਪਰ ਉਰੇ ਤੇ 12 ਕਿਲੋਮੀਟਰ ਵੀ ਨਹੀਂ ਜਾਣ ਦਿੰਦੇ।
ਅੱਛਾ ਜੀ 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 ਜੀ। ਵੀਰੇ ਇੱਕ ਆਪਾਂ ਪਹਿਲੇ ਦਿਨ ਵੀ ਤਸਵੀਰ ਦਿਖਾਈ ਸੀ, ਜਦੋਂ ਪਹਿਲੇ ਦਿਨ ਪਹਿਲੀਆਂ ਲੇਰਾਂ ਜਿਹੜੀਆਂ ਬੈਰੀਕੇਡ ਦੀਆਂ ਪੱਟੀਆਂ ਗਈਆਂ ਸੀ, ਇੱਕ ਤਸਵੀਰ ਦਿਖਾਈ ਸੀ ਜੌਂਡੀਅਰ ਦੇ ਪਿੱਛੇ ਕੰਡਿਆਲੀਆਂ ਤਾਰਾਂ ਪਾਈਆਂ ਹੋਈਆਂ ਸੀ, ਤੇ ਵੀਰ ਹੁਣਾਂ ਨਾਲ ਆਪਾਂ ਉਦੋਂ ਗੱਲ ਵੀ ਕਰ ਰਹੇ ਸੀ। ਆਪਾਂ ਥੋੜੀ ਜਿਹੀ ਉਹ ਵੀ ਕਰਦੇ ਆ ਕਿ ਪਹਿਲਾਂ ਤਾਂ ਆਹ ਤਸਵੀਰ ਦੇਖੀ ਆ ਨਾ ਜਿਹੜੀ, ਇਹਦੇ ਬਾਰੇ ਤੁਹਾਡੇ ਮਨ 'ਚ ਕੀ ਕੁਝ ਚੱਲ ਰਿਹਾ?
ਹਾਂਜੀ ਹਾਂ, ਦੇਖੋ ਮਨ 'ਚ ਇਹੀ ਆ ਵੀ ਮੈਂ ਕਹਿੰਦਾ ਇੱਕ ਰੰਗਲਾ ਪੰਜਾਬ ਹੈ, ਰੰਗਲਾ ਇੰਡੀਆ, ਇੱਥੇ ਹਰ ਤਰ੍ਹਾਂ ਦੇ ਰੰਗ ਦੇਖਣ ਨੂੰ ਮਿਲਦੇ ਆ, ਠੀਕ ਹੈ। ਤੇ ਮੈਂ ਕਹਿੰਦਾ ਇਸ ਤੋਂ ਵੱਡੀ ਖੁਸ਼ੀ ਕੀ ਹੁੰਦੀ ਆ, ਇੱਕ ਘਰ ਦੇ ਵਿੱਚ ਧੀ ਆਈ ਹੋਏ, ਉਹ ਧੀ ਹੁਣ ਇਹਨਾਂ ਕੱਲਿਆਂ ਦੀ ਨਹੀਂ, ਉਹ ਸਾਰੇ ਅੰਦੋਲਨ ਵਾਲਿਆਂ ਦੀ ਧੀ ਹੈ, ਉਹ ਸਾਂਝੀ ਧੀ ਹੈ, ਠੀਕ ਹੈ। ਇਸ ਤੋਂ ਵੱਡੀ ਖੁਸ਼ੀ, ਇਹ ਸੈਲੀਬ੍ਰੇਟ ਕਰ ਰਹੇ ਆ ਉਰੇ ਸਾਰਿਆਂ ਨਾਲ। ਪਰਮਾਤਮਾ ਖੁਸ਼ੀਆਂ ਬਖਸ਼ੇ। ਮੈਂ ਕਹਿੰਦਾ ਉਹਨਾਂ ਨੂੰ ਪਰਮਾਤਮਾ ਇੱਡੀ ਤਰੱਕੀ ਬਖਸ਼ੇ ਵੀ ਹੱਦ ਤੋਂ ਜ਼ਿਆਦਾ, ਜਿਹੜੀ ਸਾਡੀ ਧੀ ਆ ਉਹ ਉੱਚੀਆਂ ਬੁਲੰਦੀਆਂ ਤੇ ਜਾਏ।
ਬਿਲਕੁਲ ਵੀਰੇ, ਜਿਵੇਂ ਬਾਈ ਨੇ ਨਾ ਜਜ਼ਬਾਤ ਸਾਂਝੇ ਕੀਤਾ, ਕਹਿੰਦੇ ਪੁੱਤ ਦੀ ਵੀ ਇੰਨੀ ਖੁਸ਼ੀ ਨਹੀਂ ਸੀਗੀ ਜਿੰਨੀ ਧੀ ਦੀ ਖੁਸ਼ੀ ਹੋਈ ਹੈ ਨਾ, ਘਰ ਦੇ ਵਿੱਚ ਪੋਤੀ ਆਈ ਆ।
ਹਾਂਜੀ।
ਤਾਂ ਜਜ਼ਬਾਤ ਵੀਰੇ ਦੇ ਨਾ ਚਿਹਰੇ ਤੋਂ ਵੀ ਝਲਕ ਰਿਹਾ ਹੁਣ ਆਪਾਂ
ਹਾਂਜੀ, ਦੇਖੋ ਪਤਾ ਕੀ ਗੱਲ ਹੈ ਵੀਰੇ, ਪੁੱਤਰਾਂ ਤੋਂ ਕਹਿੰਦੇ ਘੱਟ ਆਸ ਹੁੰਦੀ ਹੈ ਵੀ ਪੁੱਤਰ ਉਹ ਕਰਨਗੇ, ਧੀ ਤੋਂ ਫੇਰ ਵੀ ਜਿਹੜਾ ਪਿਓ ਹੁੰਦਾ ਨਾ, ਉਹ ਕਹਿੰਦੇ ਜੇ ਮੇਰਾ ਪੁੱਤ ਨਹੀਂ ਮੇਰਾ ਸਾਥ ਦੇ ਰਿਹਾ, ਪੁੱਤ ਨਹੀਂ ਮੈਨੂੰ ਰੋਟੀ ਦੇ ਰਿਹਾ, ਵੀ ਮੇਰੀ ਧੀ ਹੈਗੀ ਆ।